ਸਾਹਿਬ, ਪਹਿਲਗਾਮ ਜਿਹੜਾ ਹਮਲੇ ਲਈ ਭਾਜਪਾ ਦੀ ਨਫ਼ਰਤ ਵਾਲੀ ਰਾਜਨੀਤੀ ਆ ਜ਼ਿੰਮੇਵਾਰ, ਕਹਿੰਦੇ ਸੰਜੇ ਰਾਊਤ ਨੇ ਕਿਹਾ ਜੀ, ਤੇ ਪਹਿਲਾਂ ਉਹ ਕਾਫੀ ਇਹਨਾਂ ਦੇ ਨੇੜੇ ਹੀ ਰਿਹਾ ਭਾਰਤੀ ਜਨਤਾ ਪਾਰਟੀ ਦੇ ਜੀ।
ਨਹੀਂ, ਸੰਜੇ ਰਾਊਤ ਜਿਹੜੇ ਹੈਗੇ ਜੀ, ਉਹ ਰਾਜ ਸਭਾ ਦੇ ਮੈਂਬਰ ਹੈ, ਆਪਾਂ ਪਾਰਲੀਮੈਂਟ ਦੇ ਮੈਂਬਰ ਕਹਿ ਸਕਦੇ ਹਾਂ ਉਹਨਾਂ ਨੂੰ।
ਜੀ ਜੀ
ਔਰ ਉਹ ਜਿਹੜਾ ਸਾਹਮਣਾ ਅਖਬਾਰ ਹੈ ਸ਼ਿਵ ਸੈਨਾ ਦਾ, ਉਹਦੇ ਐਡੀਟਰ ਹੈ।
ਬਿਲਕੁਲ ਜੀ।
ਬਾਲ ਠਾਕਰੇ ਤੋਂ ਲੈ ਕੇ ਉਹ ਸ਼ਿਵ ਸੈਨਾ ਦੇ ਨਾਲ ਜੁੜੇ ਹੋਏ ਹੈ।
ਹੂੰ ਹੂੰ
ਔਰ ਜੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਦੇਖੀਏ, ਭਾਰਤੀ ਜਨਤਾ ਪਾਰਟੀ ਕਿਸੇ ਜ਼ਮਾਨੇ ਦੇ ਵਿੱਚ ਬਹੁਤੀ ਕੋਈ ਮਜ਼ਬੂਤ ਨਹੀਂ ਸੀ ਮਹਾਰਾਸ਼ਟਰ ਦੇ ਵਿੱਚ।
ਜੀ ਜੀ।
ਇਹਦੇ ਨਾਲੋਂ ਜ਼ਿਆਦਾ ਮਜ਼ਬੂਤ ਸ਼ਿਵ ਸੈਨਾ ਹੁੰਦੀ ਸੀ।
ਜੀ।
ਔਰ ਭਾਰਤੀ ਜਨਤਾ ਪਾਰਟੀ ਜੇ ਉੱਥੇ ਅੱਜ ਮਜ਼ਬੂਤ ਹੋਈ ਹੈ, ਆਪਦੀ ਸਰਕਾਰ ਬਣਾਈ ਹੈ, ਦੇਵੇਂਦਰ ਫੜਨਵੀਸ ਸਾਹਿਬ ਇਹਨਾਂ ਦੇ ਮੁੱਖ ਮੰਤਰੀ ਬਣੇ ਹੈ, ਤੇ ਇਹ ਜਿਹੜੀ ਉਹਨਾਂ ਨੇ ਤਾਕਤ ਫੜੀ ਹੈ, ਤਾਕਤ ਉਹਨਾਂ ਨੇ ਜਿਹੜੀ ਹੈ ਤਾਕਤ ਤੱਕ ਪਹੁੰਚਣ ਦੇ ਲਈ ਉਹਨਾਂ ਨੇ ਸ਼ਿਵ ਸੈਨਾ ਦੇ ਮੋਢੇ ਇਸਤੇਮਾਲ ਕੀਤੇ ਸੀ।
ਜੀ। ਹੂੰ
ਸ਼ਿਵ ਸੈਨਾ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਤੇ ਜਿਹੜੀ ਸੱਤਾ ਵਾਲੀ ਛੱਤ ਹੈ, ਉਹ ਉੱਥੇ ਪਹੁੰਚੇ ਹੋਏ ਹੈ। ਔਰ ਆਮ ਤੌਰ ਦੇ ਉੱਤੇ ਆਪਾਂ ਇਹ ਦੇਖਿਆ ਕਿ ਜਦੋਂ ਬਾਲ ਠਾਕਰੇ ਸਾਹਿਬ ਜਿਉਂਦੇ ਹੁੰਦੇ ਸੀ, ਪ੍ਰਧਾਨ ਮੰਤਰੀ ਵੀ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਦੀ ਜਿਹੜੀ ਹੈ ਮਾਤੋਸ਼ਰੀ ਜਿਹੜੀ ਹੈ ਰਿਹਾਇਸ਼, ਉੱਥੇ ਜਾਂਦੇ ਹੁੰਦੇ ਸੀਗੇ।
ਜੀ, ਹੂੰ ਹੂੰ
ਅੱਜ ਕੱਲ ਤੁਹਾਨੂੰ ਪਤਾ ਵੀ ਇਹ ਪਰਿਵਾਰ ਜਿਹੜਾ ਹੈਗਾ, ਬਾਲ ਠਾਕਰੇ ਹੋਰਾਂ ਦੇ ਸੁਰਗਵਾਸ ਹੋਣ ਤੋਂ ਬਾਅਦ ਉਹਨਾਂ ਦਾ ਪਰਿਵਾਰ ਵੀ ਆਪਸ ਵਿੱਚ ਫਟ ਗਿਆ। ਇੱਕ ਪਾਸੇ ਊਧਵ ਠਾਕਰੇ ਹੋ ਗਿਆ, ਦੂਜੇ ਪਾਸੇ ਰਾਜ ਠਾਕਰੇ ਹੋ ਗਿਆ। ਤੇ ਜਦੋਂ ਪਰਿਵਾਰ ਫਟ ਜੇ, ਫਿਰ ਚੰਦੀ ਸਾਹਿਬ ਤੁਹਾਨੂੰ ਪਤਾ ਹੈ ਪਾਰਟੀ ਵੀ ਤੇ ਧਿਰ ਵੀ ਸਾਰੀ ਕਮਜ਼ੋਰ ਪੈ ਜਾਂਦੀ ਹੈ, ਤੇ ਉਹ ਪੂਰੀ ਤਰ੍ਹਾਂ ਕਮਜ਼ੋਰ ਹੋਈ ਵੀ ਹੈ।
ਬਿਲਕੁਲ ਜੀ।
ਇਹ ਠੀਕ ਹੈ ਕਿ ਇਹਨਾਂ ਨੇ ਕਾਂਗਰਸ ਪਾਰਟੀ ਨਾਲ, ਨੈਸ਼ਨਲਿਸਟ ਕਾਂਗਰਸ ਪਾਰਟੀ ਨਾਲ ਸਮਝੌਤਾ ਕੀਤਾ ਸੀ ਔਰ ਉੱਥੇ ਚੋਣ ਲੜਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹਨਾਂ ਦੀ ਗੱਲ ਬਣੀ ਨਹੀਂ। ਵੈਸੇ ਵੀ ਜੇ ਆਪਾਂ ਗੱਲ ਦੇਖੀਏ, ਗੱਲ ਬਣਨ ਦੇ ਮਾਮਲੇ ਦੇ ਵਿੱਚ ਇਹ ਗੱਲ ਵੀ ਤਾਂ ਹੁਣ ਆਈ ਗਈ ਹੈ ਕਿ ਉੱਥੇ ਚੋਣ ਕਮਿਸ਼ਨ ਦੀ ਭੂਮਿਕਾ ਜਿਹੜੀ ਹੈ ਉਹ ਕਾਫੀ ਨਕਾਰਾਤਮਕ ਰਹੀ ਹੈ ਮਹਾਰਾਸ਼ਟਰ ਦੇ ਮਾਮਲੇ ਦੇ ਵਿੱਚ।
ਹੂੰ
ਔਰ ਇਹ ਗੱਲ ਵੀ ਆ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਰਾਹੁਲ ਗਾਂਧੀ ਨੇ ਉੱਥੇ ਜਾ ਕੇ ਕਹੀ ਹੈ, ਤੁਹਾਡੇ ਅਮਰੀਕਾ 'ਚ ਕਹੀ ਹੈ ਗੱਲ, ਕਿ ਸ਼ਾਮ ਦੇ ਸਾਢੇ ਪੰਜ ਵਜੇ ਜਿਹੜੇ ਸਾਨੂੰ ਅੰਕੜੇ ਦਿੱਤੇ ਗਏ ਸੀ ਚੋਣ ਕਮਿਸ਼ਨ ਨੇ, ਉਹ ਤੋਂ ਬਾਅਦ ਪੈਂਹਠ ਲੱਖ ਵੋਟ ਜਿਹੜੀ ਹੈਗੀ ਹੈ ਉਹ ਦੋ ਘੰਟਿਆਂ 'ਚ ਪੈ ਗਈ ਹੈ, ਸਾਢੇ ਪੰਜ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ। ਤੇ ਜੇ ਇੱਕ ਉਹਨਾਂ ਨੇ ਹਿਸਾਬ ਲਾਇਆ ਸੀ ਕਿ ਜੇ ਇੱਕ ਬੰਦਾ ਤਿੰਨ ਮਿੰਟ ਲੈਂਦਾ ਵੋਟ ਪਾਉਣ ਵਾਸਤੇ, ਤਿੰਨ ਮਿੰਟ ਲੱਗਦੇ ਹੈ, ਤਾਂ ਪੈਂਹਠ ਲੱਖ ਨੂੰ ਬਹੁਤ ਲੰਬਾ ਸਮਾਂ ਲੱਗਦਾ।
ਜੀ। ਹੂੰ
ਇਹ ਸਾਰੀਆਂ ਗੱਲਾਂ ਹੁੰਦੀਆਂ ਰਹੀਆਂ ਉੱਥੇ, ਇਹ ਸਾਰਾ ਹੇਰਾ ਫੇਰੀਆਂ ਵੀ ਹੋਈਆਂ, ਸਾਰਾ ਕੁਝ ਹੋਈਆਂ, ਆਪਾਂ ਉਹਨਾਂ ਗੱਲਾਂ ਨੂੰ ਛੱਡ ਗਏ।
ਜੀ। ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ, ਇਹੀ ਗੱਲ ਜਿਹੜੀ ਹੈਗੀ ਆ ਆਪਾਂ ਪਹਿਲਾਂ ਕਹਿ ਕੇ ਹਟੇ ਕਿ ਕਾਂਗਰਸ ਵਾਲੇ ਜਿਹੜੀ ਹੈ ਸੋਨੀਆ ਗਾਂਧੀ ਦੇ ਜਵਾਈ ਨੇ ਵੀ ਕਿਹਾ ਨਫ਼ਰਤ ਵਾਲੀ ਰਾਜਨੀਤੀ, ਔਰ ਸੰਜੇ ਰਾਊਤ ਵੀ ਇਹੀ ਗੱਲ ਕਹਿ ਰਿਹਾ।
ਜੀ। ਹੂੰ
ਜਦੋਂ ਸੰਜੇ ਰਾਊਤ ਬੋਲਦਾ ਹੈ ਚੰਦੀ ਸਾਹਿਬ, ਉਹ ਸਪੋਕਸਪਰਸਨ ਹੈ, ਉਹ ਉਹਨਾਂ ਦੇ ਅਖਬਾਰ ਦਾ ਐਡੀਟਰ ਹੈ।
ਹੂੰ ਜੀ।
ਇਹਦਾ ਮਤਲਬ ਹੈ ਕਿ ਇਹ ਉਹ ਨਹੀਂ ਬੋਲਦਾ, ਇਹ ਉਹ ਸ਼ਿਵ ਸੈਨਾ ਦੀ ਇੱਕ ਸਾਂਝੀ ਰਾਏ ਹੈ, ਉਹ ਸਾਂਝੀ ਰਾਏ ਦਾ ਪ੍ਰਗਟਾਵਾ ਕਰਦਾ ਹੈ।
ਬਿਲਕੁਲ। ਹੂੰ
ਇਹਦੇ ਨਾਲ ਹੀ ਮੈਂ ਇਹ ਵੀ ਜ਼ਿਕਰ ਕਰ ਦੇਵਾਂ, ਸ਼ਾਇਦ ਆਪਣੀ ਪਹਿਲਾਂ ਇਹ ਖਬਰ ਰਹਿ ਗਈ ਸੀ ਕਿ ਹੁਣ ਜਦੋਂ ਦੋਨਾਂ ਧਿਰਾਂ ਨੂੰ ਇਹ ਆਪਣੇ ਫਟਣ ਦਾ ਅਹਿਸਾਸ ਹੋਇਆ ਕਿ ਜੇ ਅਸੀਂ ਅਲੱਗ-ਅਲੱਗ ਹੋਏ ਆ ਤਾਂ ਸਾਡੀ ਆ ਮਾੜੀ ਹਾਲਤ ਹੋਈ ਹੈ।
ਜੀ, ਹੂੰ ਹੂੰ
ਹੁਣ ਜਿਹੜੀ ਲੇਟੈਸਟ ਡਿਵੈਲਪਮੈਂਟ ਹੋਈ ਹੈ ਮਹਾਰਾਸ਼ਟਰ ਦੇ ਵਿੱਚ, ਉਹ ਪਤਾ ਲੱਗਿਆ ਕਿ ਰਾਜ ਠਾਕਰੇ ਤੇ ਊਧਵ ਠਾਕਰੇ ਇਹ ਦੋਨੋਂ ਫੇਰ ਮੁੜ ਕੇ ਇਕੱਠੇ ਹੋ ਰਹੇ ਹੈ।
ਜੀ
ਉਹ ਪਰਿਵਾਰ ਇਕੱਠਾ ਹੋ ਰਿਹਾ ਤੇ ਜੇ ਇਹ ਪਰਿਵਾਰ ਇਕੱਠਾ ਹੁੰਦਾ ਤਾਂ ਸ਼ਾਇਦ ਇਹਨਾਂ ਦੇ ਪੈਰ ਲੱਗ ਜਾਣ। ਜਿਵੇਂ ਪੰਜਾਬ ਦੇ ਵਿੱਚ ਵੀ ਆਪਾਂ ਦੇਖੀਏ, ਇਸ ਵੇਲੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਖੇਰੂ ਖੇਰੂ ਹੋਏ, ਤਾਂ ਉਹਦੇ ਖੇਰੂ ਖੇਰੂ ਹੋਣ ਦਾ ਨਤੀਜਾ ਹੀ ਹੈ ਕਿ ਭਾਰਤੀ ਜਨਤਾ ਪਾਰਟੀ ਇੱਥੇ ਜਿਹੜੀ ਹੈਗੀ ਹੈ ਵੱਧ ਰਹੀ ਹੈ, ਜਾਂ ਸ਼ਿਵ ਸੈਨਾ ਆ ਸੌਰੀ ਆਪਣੀ ਆਮ ਆਦਮੀ ਪਾਰਟੀ ਵੱਧ ਰਹੀ ਹੈ।
ਜੀ ਜੀ।
ਉੱਥੇ ਦੀ ਹਾਲਤ ਵੀ ਇਹੀ ਬਣੀ ਵੀ ਹੈ ਤੇ ਉਹ ਕੋਸ਼ਿਸ਼ ਕਰ ਰਹੇ ਹੈ। ਉਹਦੀ ਇਹ ਸਮਝ ਹੈ, ਉਹਦੀ ਆਪਦੀ ਸਮਝ ਹੈ। ਉਹਨੇ ਕਿਹਾ ਕਿ ਜਿਹੜੀ ਨਫ਼ਰਤ ਵਾਲੀ ਰਾਜਨੀਤੀ ਹੈ ਭਾਰਤੀ ਜਨਤਾ ਪਾਰਟੀ ਦੀ, ਨਫ਼ਰਤ ਵਾਲੀ ਰਾਜਨੀਤੀ ਦੇ ਵਿੱਚੋਂ ਅਜਿਹੀਆਂ ਘਟਨਾਵਾਂ ਜਨਮ ਲੈਂਦੀਆਂ ਜੀ।
ਹਾਂ ਜੀ, ਹਾਂਜੀ ਕੁਲਦੀਪ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਫਿਰ ਹਾਜ਼ਰ ਹਾਂ ਤੁਸੀਂ।
ਮੈਂ ਚੱਡੀ ਸਾਹਿਬ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਜਿੱਦਾਂ ਸਾਡੇ ਹੁਣ ਆਪਣਾ ਸਰੋਤੇ, ਤੁਹਾਡੇ ਸੂਝਵਾਨ ਸਰੋਤੇ ਨੇ, ਤੇ ਉਹਨਾਂ ਨੇ ਸਤਾਰਾਂ ਸੌ ਕਿੱਥੇ ਤੱਕ ਰਾਮ ਸਿੰਘ ਦਾ ਕਿੱਥੇ ਚੱਲ ਗਏ ਨੇ, ਤੇ ਉਹ ਆਪਣਾ ਸਿੱਖ ਧਰਮ ਨੂੰ ਵੀ ਸਮਰਪਿਤ ਨੇ ਹਨਾ ਪੂਰੇ, ਲੇਕਿਨ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਨੇ ਆ।
ਹੂੰ ਹੂੰ ਜੀ।